ਆ ਹੁੰਦਾ ਸੀ BB COUNCIL ਦਾ ਸਿਰੇ ਦਾ ਠੱਗ, BB COUNCIL ਦਾ ਸਿਰੇ ਦਾ ਠੱਗ ਬੰਦਾ ਯਾਰ, ਅਰੈਸਟ ਕੀਤਾ ਗਿਆ। ਬਣਾਓ ਬਣਾਓ ਵੀਡੀਓ ਬਣਾਓ। ਮੈਂ ਬਹੁਤ ਪਰੇਸ਼ਾਨ ਸੀ ਇਹ ਤੋਂ ਤਾਂ।
ਇਹ ਆ ਜੀ ਰਵੀ ਫ- ਰਵੀ ਬਰਾੜ, ਠੱਗ ਇੱਕ ਨੰਬਰ ਦਾ, ਜਿਹਨੇ ਸਾਡੇ ਨਾਲ ਠੱਗੀਆਂ ਮਾਰੀਆਂ ਸਾਡੇ ਨਾਲ, ਸਾਡੇ ਬੱਚਿਆਂ ਦਾ ਫਿਊਚਰ ਖਰਾਬ ਕੀਤਾ ਇਸ ਬੰਦੇ ਨੇ। ਇਹ ਰਵੀ ਬਰਾੜ ਹੈ, BB COUNCIL ਦਾ ਮਾਲਕ ਰਵੀ ਬਰਾੜ। ਇਹਨੇ ਸਾਡੀ ਜ਼ਿੰਦਗੀ ਬਰਬਾਦ ਕੀਤੀ ਬੱਚਿਆਂ ਦੀ ਸਾਡੀਆਂ ਦੇ ਇਹਨੇ। ਇਹ ਰਵੀ ਬਰਾੜ ਆ ਜੀ ਰਵੀ। ਉਹ ਜਾਂਦਾ ਜੇ ਚੋਰ BB COUNCIL ਦਾ, ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਵਾਲਾ। ਇਸ ਬੰਦੇ ਨੇ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀਆਂ ਇਸ ਬੰਦੇ ਨੇ। ਇਹ BB COUNCIL ਦਾ ਚੋਰ ਆ ਜੀ, ਚੋਰ BB COUNCIL ਦਾ ਇਹ। ਇਹਨੇ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕੀਤੀ ਆ ਇਸ ਬੰਦੇ ਨੇ। ਲੱਖਾਂ ਰੁਪਏ ਸਾਡੇ ਕੋਲ ਠੱਗਿਆ, ਲੱਖਾਂ ਰੁਪਏ ਸਾਡੇ ਕੋਲ ਇਸ ਬੰਦੇ ਨੇ। ਇਹ ਚੋਰ ਆ ਇੱਕ ਨੰਬਰ ਦਾ ਇਹ। ਇਹ BB COUNCIL ਦਾ ਮਾਲਕ ਹੈ, ਕਹਿੰਦਾ ਮੈਂ ਧੌਣ ਤੇ ਗੋਡੇ ਰੱਖ ਕੇ ਪੈਸੇ ਲੈਣੇ ਆ, ਇਹ ਕਹਿੰਦਾ ਸੀਗਾ।
ਇਹ ਲੋਕਾਂ ਨੂੰ ਧਮਕੀਆਂ
ਹਾਂ, ਇਸ ਬੰਦੇ ਨੇ ਮੇਰੇ ਚੈੱਕ ਲਾਏ, ਇਸ ਬੰਦੇ ਨੇ ਮੇਰੇ ਧਮਕੀਆਂ ਦਿੰਦਾ ਸੀ ਸਾਨੂੰ ਧਮਕੀਆਂ। ਇਧਰ ਉਹ ਤੇ ਚੋਰ ਆ, ਚੋਰ ਇੱਕ ਨੰਬਰ ਦਾ ਇਹ, BB COUNCIL ਦਾ ਮਾਲਕ ਬਣਾਇਆ ਫਿਰਦਾ ਜਿਹੜਾ ਇਹ। ਉਹ ਚੋਰਾ ਨੂੰ ਤੇ ਇਸ ਗੱਡੀ ਲੈ ਕੇ ਚੱਲੇ ਚੋਰ ਨੂੰ। ਇਹ ਚੋਰ ਇੱਕ ਨੰਬਰ ਦਾ ਇਹ। ਇਹ BB COUNCIL ਦਾ ਚੋਰ ਆ ਜੀ, ਚੋਰ BB COUNCIL ਦਾ। ਸਾਡੇ ਕੋਲ ਠੱਗਿਆ ਲੱਖਾਂ ਰੁਪਏ ਸਾਡੇ ਕੋਲ ਇਸ ਬੰਦੇ ਨੇ। ਇਹ ਚੋਰ ਆ ਇੱਕ ਨੰਬਰ ਦਾ ਇਹ। ਇਹ BB COUNCIL ਦਾ ਮਾਲਕ ਇਹ ਕਹਿੰਦਾ ਮੈਂ ਧੌਣ ਤੇ ਗੋਡੇ ਰੱਖ ਕੇ ਪੈਸੇ ਲੈਣੇ ਆ, ਇਹ ਕਹਿੰਦਾ ਸੀਗਾ।
ਹੂੰ ਹੂੰ ਇਹ ਲੋਕਾਂ ਨੂੰ ਧਮਕੀਆਂ ਦਿੰਦਾ ਸੀ, ਧਮਕੀਆਂ।
ਇਸ ਬੰਦੇ ਨੇ ਮੇਰੇ ਚੈੱਕ ਲਾਏ ਇਸ ਬੰਦੇ ਆ। BB COUNCIL ਦਾ ਮਾਲਕ ਰਵੀ ਬਰਾੜ, ਚੋਰ ਇੱਕ ਨੰਬਰ ਦਾ, ਇੱਕ ਨੰਬਰ ਦਾ ਚੋਰ। ਸਾਡੇ ਸਾਰਿਆਂ ਕੋਲ ਕਿਸੇ ਕੋਲ ਦਸ ਲੱਖ ਦੀ ਠੱਗੀ ਮਾਰੀ ਆ, ਕਿਸੇ ਕੋਲ ਪੰਜ ਲੱਖ ਦੀ ਠੱਗੀ ਮਾਰੀ ਆ, ਕਿਸੇ ਕੋਲ ਕੁਛ ਮਾਰਿਆ ਵਾ। ਮੇਰੇ ਕੋਲ ਸੱਤ ਲੱਖ ਰੁਪਇਆ ਠੱਗਿਆ ਮਾਰਿਆ ਆ। ਭੈਣ ਜੀ ਕੋਲ ਚਾਰ ਲੱਖ ਰੁਪਇਆ, ਉਹ ਕੁੜੀ ਕੋਲ ਅੱਠ ਲੱਖ ਰੁਪਇਆ, ਕਿਸੇ ਕੋਲ ਛੇ ਲੱਖ, ਕਿਸੇ ਕੋਲ
ਭੈਣ ਨੂੰ ਘਰੋਂ ਵੀ ਬਾਹਰ ਕਰਦਾ
ਉਸ ਉਸ ਭੈਣ ਨੂੰ ਘਰੋਂ ਵੀ ਕੱਢਤਾ ਸਹੁਰਿਆਂ ਨੇ ਇਸੇ ਕਰਕੇ ਜੀ। ਇਹ ਐਡਾ ਬੇਸ਼ਰਮ ਬੰਦਾ ਵਾ। ਇਹ ਕਹਿੰਦਾ ਮੈਂ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਪੈਸੇ ਲੈਣੇ ਆ, ਇਹਨੇ ਸਾਨੂੰ ਕਿਹਾ ਸੀਗਾ। ਸਰ ਜੀ, ਇਸ ਬੰਦੇ ਨੇ ਮੇਰੇ ਬੱਚੇ ਦੀ ਫਿਊਚਰ ਖਰਾਬ ਕਰਤਾ। ਨਾ ਮੇਰਾ ਬੱਚਾ ਪੜ੍ਹ ਸਕਿਆ, ਨਾ ਉਹ ਬਾਹਰ ਜਾ ਸਕਿਆ ਜੀ। ਡਾਕੂਮੈਂਟ ਸਾਰੇ ਇਹਦੇ ਕੋਲ ਸੀਗੇ, ਪਰ ਇਹ ਉਹਦਾ ਪਾਸਪੋਰਟ ਲੈ ਕੇ ਸੀਗੇ। ਸਰ ਜੀ, ਇਹ ਇੱਕ ਨੰਬਰ ਦਾ ਫਰਾਡ ਬੰਦਾ ਵਾ। ਮੈਂ ਸ਼ਾਸਨ ਨੂੰ, ਪ੍ਰਸ਼ਾਸਨ ਨੂੰ, ਸਭ ਨੂੰ ਜਿੱਥੇ ਮੇਰਾ ਜ਼ੋਰ ਦਾ ਬੇਨਤੀ ਕਰਦਾ ਵਾਂ, ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਚੋਰ ਵਾ। ਹੁਣ ਵੀ ਦੇਖੋ ਕਿੱਦਾਂ ਬੈਠਾ ਚੌਕੀ, ਜਿੱਦਾਂ ਕੋਈ ਨਸ਼ਾ ਕੀਤਾ ਹੁੰਦਾ ਵਾ, ਐ ਕਰੀ ਮੁੜੀ ਕਰਦਾ ਵਾ। ਸਾਡੇ ਪੈਸੇ ਖਾਦੇ ਇਸ ਬੰਦੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਰੇ ਗਰੁੱਪ ਮੈਂਬਰ ਇਕੱਠੇ ਹੋ ਗਏ, ਅਸੀਂ ਐਸਐਸਪੀ ਸਰ ਕੋਲ ਚੱਲੇ, ਹੁਣ ਅਸੀਂ ਐਸਐਚਓ ਕੋਲ ਵੀ ਜਾਵਾਂਗੇ। ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਓ ਤੇ ਸਾਡੇ ਪੈਸੇ ਸਾਨੂੰ ਦਵਾਓ ਜੀ। ਧੰਨਵਾਦ ਜੀ।
ਸਾਡੇ ਡਾਕੂਮੈਂਟ ਵਾਪਸ ਕਰਵਾਓ ਜੀ। ਇਹਨਾਂ ਤੋਂ, ਸਾਡੇ ਬੰਦਾ ਤੋਂ ਸਾਡੇ ਡਾਕੂਮੈਂਟ ਓਰੀਜਨਲ ਵਾਪਸ ਕਰਵਾਓ ਜੀ।
ਅੱਸੀ ਨੰਬਰ ਫਾਇਰ ਆ ਸਰ ਜੀ ਮੇਰੀ, ਅੱਸੀ ਨੰਬਰ ਵਾ, ਉਹਦੇ ਚ ਸਾਰੇ ਅੱਸੀ ਨੰਬਰ ਵਿੱਚ ਸਾਰੇ ਇਨਵੋਲਵ ਬੰਦੇ ਆ ਜੀ, ਇਹ ਸਾਰੇ ਉਹਦੇ ਵਿੱਚ ਆ ਜੀ ਇਹ। ਪਰ ਇਹ ਬੰਦਾ ਐਡਾ ਧੋਖੇਬਾਜ਼, ਐਡਾ ਗੰਦਾ ਬੰਦਾ ਮੈਂ ਨੀ ਦੁਨੀਆ ਦੇਖਿਆ ਜੀ, ਜਿੱਡਾ ਗੰਦਾ ਬੰਦਾ ਇਹ ਆ। ਇਸ ਬੰਦੇ ਨੂੰ ਸ਼ਰਮ ਹੀ ਹੈ ਨੀਗੀ। ਇਹ ਕਹਿੰਦੀ ਮੈਡਮ ਸੀ ਰਚਨਾ, ਰੰਜਨਾ ਪਤਾ ਰਚਨਾ, ਉਹ ਕਹਿੰਦੀ ਸੀਗੀ ਮੇਰੀ ਰਵੀ ਦੀ ਇੱਕ ਗੱਲ ਆ।
ਆਰਤੀ ਮੈਡਮ ਸੀ।
ਉਹ ਕਹਿੰਦੀ ਸੀਗੀ ਮੇਰੀ ਤੇ ਰ- ਰਵੀ ਦੀ ਇੱਕ ਗੱਲ ਵਾ, ਜੋ ਮੇਰੇ ਨੂੰ ਕਹਾ ਉਹੀ ਕਰੂਗੀ, ਉਹੀ ਕਰੂਗਾ ਰਵੀ। ਉਹਨੂੰ ਜੋ ਪੈਸੇ ਦਿੱਤੇ ਨੇ ਜਦੋਂ ਮੈਨੂੰ ਕਹਿੰਦੀ ਇੱਕ ਹਫ਼ਤੇ ਤਾਈਂ ਇੱਕ ਹਫ਼ਤੇ ਦਾ ਕਹਿੰਦੇ ਤੁਹਾਡੇ ਬੱਚੇ ਨੂੰ ਬਾਹਰ ਭੇਜ ਦੂੰਗੀ, ਪਰ ਸਰ ਉਹ ਹਫ਼ਤਾ ਨਹੀਂ ਇੱਥੇ ਆਇਆ। ਉਲਟਾ ਸਾਡੇ ਕੋਲ ਮੇਰਾ ਗਿਆਰਾਂ ਲੱਖ ਸੱਤਰ ਹਜ਼ਾਰ ਚੈੱਕ ਇਸ ਬੰਦੇ ਲਾਤਾ, ਮੇਰੇ ਬੇਟੇ ਦਾ ਪੰਜ ਲੱਖ ਦਾ ਚੈੱਕ ਲਾਤਾ, ਫੇਰ ਮੇਰੇ ਬੇਟੇ ਦਾ ਚਾਰ ਲੱਖ ਦਾ ਚੈੱਕ ਲਾਤਾ। ਉਹ ਤਾਂ ਹੀ ਪੁਲਿਸ ਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਸੀ, ਸਾਡਾ ਬਚਾਅ ਹੋ ਗਿਆ, ਨਹੀਂ ਤੇ ਇਸ ਬੰਦੇ ਨੇ ਸਾਨੂੰ ਰਗੜ ਕੇ ਰੱਖ ਦੇਣਾ ਸੀਗਾ ਜੀ। ਐਡਾ ਕੁੱਤਾ ਬੰਦਾ, ਐਡਾ ਕੀੜੇ ਪੈਣ, ਮਰ ਜਾਵੇ ਦਾ ਰਵੇ ਕੱਖ ਨਾ ਇਸ।